ਉੱਤਰੀ ਭਾਰਤ 'ਚ ਪਿਛਲੇ ਦੋ ਦਿਨਾਂ ਤੋਂ ਮੌਸਮ ਨੇ ਕਰਵਟ ਬਦਲੀ ਹੈ, ਦੋ ਦਿਨ ਤੋਂ ਹੋ ਰਹੀ ਹੈ ਬੂੰਦਾਬਾਂਦੀ। ਇਹ ਬੂੰਦਾਬਾਂਦੀ ਫਸਲਾਂ ਲਈ ਕਿੰਨੀ ਲਾਹੇਵੰਦ ਹੈ, ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ। ਲੇਕਿਨ ਇਸ ਬਰਸਾਤ ਦੇ ਨਾਲ ਜਿਹੜੀ ਕਣਕ ਦੀ ਫਸਲ ਹੈ ਔਰ ਮਟਰ ਦੀ ਫਸਲ ਹੈ, ਉਹਦੇ ਲਈ ਇੱਕ ਇਹ ਬੂੰਦਾਂ ਜਿਹੜੀ ਪੈ ਰਹੀਆਂ, ਕਿਣਮਣ ਕਿਣਮਣ ਹੋ ਰਹੀ ਹੈ, ਦੇਸੀ ਘਿਓ ਵਾਂਗੂ ਲੱਗੇਗੀ, ਕਿਉਂਕਿ ਕੁਦਰਤ ਕੀ ਜਿਹੜਾ ਪਾ- ਕੁਦਰਤੀ ਪਾਣੀ ਹੈ, ਇਹ ਪਾਣੀ ਬਹੁਤ ਚੰਗਾ ਹੈ, ਇਹਦੇ ਵਿੱਚ ਖਾਦ ਦਾ ਕੰਮ ਇਹ ਕਰੇਗਾ। ਕਿਸਾਨਾਂ ਦਾ ਕਹਿਣਾ ਹੈ ਵੀ ਜਿਹੜੀ ਬਰਸਾਤ ਹੈ ਇਹ ਲਾਹੇਵੰਦ ਹੈ ਕਣਕ ਦੀ ਫਸਲ ਦੇ ਲਈ, ਮਟਰ ਦੀ ਫਸਲ ਦੇ ਲਈ, ਕਿਉਂਕਿ ਇਹ ਬਰਸਾਤ ਦੀ ਬੂੰਦਾਂ ਇਸ ਟਾਈਮ ਜਿਹੜੀ ਕਣਕ ਦੀ ਫਸਲ ਤਿਆਰ ਹੈ, ਬੱਲੀ ਆ ਗਈ ਹੈ, ਘਿਓ ਵਾਂਗੂ ਬੂੰਦਾਂ ਲੱਗੇ, ਕਿਉਂਕਿ ਕੁਝ ਦਿਨ ਪਹਿਲਾਂ ਟੈਂਪਰੇਚਰ ਵਧ ਗਿਆ ਥਾ, ਉਸ ਦੇ ਨਾਲ ਕਣਕ ਵੀ ਪੀਲੀ ਹੋਣ ਲੱਗੀ ਥੀ ਔਰ ਤੇਲੇ ਕੀ ਬਿਮਾਰੀ ਵੀ ਹਮਲਾ ਹੋ ਗਿਆ ਥਾ। ਲੇਕਿਨ ਇਸ ਬਰਸਾਤ ਨੇ ਕਿਸਾਨਾਂ ਦੇ ਚਿਹਰੇ ਤੇ ਇੱਕ ਰੌਣਕ ਵੀ ਲਾ ਦਿੱਤੀ ਹੈ, ਕਿਉਂਕਿ ਉਹਨਾਂ ਦੀ ਫਸਲ ਦਾ ਝਾੜ ਇਹਦੇ ਨਾਲ ਠੀਕ ਹੋ ਜਾਣਾ। ਔਰ ਖੇਤੀਬਾੜੀ ਮਾਹਿਰਾਂ ਨੇ ਇਹ ਸਲਾਹ ਦਿੱਤੀ ਹੈ ਵੀ ਕਿਸਾਨ ਜੇ ਉਸਕੇ ਬਾਅਦ ਕੋਈ ਦਵਾਈ ਪਾਣੀ ਦੀ ਜ਼ਰੂਰਤ ਹੈ ਤਾਂ ਖੇਤੀਬਾੜੀ ਮਾਹਿਰਾਂ ਕੀ ਸਲਾਹ ਲੈ ਕੇ ਹੀ ਉਸ ਦੀ ਪ੍ਰਯੋਗ ਕਰਨ। ਔਰ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਬਰਸਾਤ ਦੇ ਨਾਲ ਜਿਹੜੀ ਕਣਕ ਦੀ ਫਸਲ ਇਸ ਟਾਈਮ ਦੋ ਤਿੰਨ ਪੀਲੇ ਹੋਣ ਲੱਗੀ ਸੀ, ਖਰਾਬ ਹੋ ਰਹੀ ਸੀ, ਕਿੰਨਾ ਕੁ ਨੁਕਸਾਨ ਥਾ, ਹੁਣ ਬਰਸਾਤ ਦਾ ਕਿੰਨਾ ਫਾਇਦਾ? ਇੱਧਰ ਇੱਧਰ
ਇੱਦਾਂ ਜੀ ਪਰਸ਼ੋਤਮ ਜੀ, ਜਿਹੜੀ ਹੁਣ ਬਰਸਾਤ ਹੋਈ ਆ, ਕੁਛ ਕੱਲ੍ਹ ਹੋਈ ਆ, ਕੁਛ ਅੱਜ, ਪੰਜਾਹ ਪਰਸੈਂਟ ਕੱਲ੍ਹ ਦੱਸਣ ਦਿਆ ਸੀ ਮੌਸਮ ਵਿਭਾਗ ਤੇ ਨੱਬੇ ਪਰਸੈਂਟ ਅੱਜ ਹੋਣੀ ਆ।
ਖੇਤ ਕੋਈ ਨਹੀਂ, ਹਾਂ ਹੂੰ
ਇਹਦੇ ਨਾਲ ਬਹੁਤ ਜ਼ਿਆਦਾ ਫਸਲ ਨੂੰ ਲਾਹੇਵੰਦ ਹੈ ਜੀ ਇਹ ਬਰਸਾਤ। ਇੱਕ ਤਾਂ ਕਣਕ ਨੂੰ ਕੁਛ ਟਾਈਮ ਹਫਤਾ ਦਸ ਦਿਨ ਪਹਿਲਾਂ ਟੈਂਪਰੇਚਰ ਚੌਵੀ ਤੇਈ ਚੌਵੀ ਟੈਂਪਰੇਚਰ ਹੋ ਗਿਆ ਸੀ, ਉਹਦੇ ਨਾਲ ਕਣਕ ਨੂੰ ਤੇਲਾ ਪੈਣਾ ਸ਼ੁਰੂ ਹੋ ਗਿਆ ਸੀ ਤੇ ਜਿਹੜੀ ਸਰੋਂ ਆ, ਸਰੋਂ ਨੂੰ ਵੀ ਤੇਲਾ ਪੈਣਾ ਸ਼ੁਰੂ ਹੋ ਗਿਆ ਸੀ।
ਜਿਹੜਾ ਟੈਂਪਰੇਚਰ ਵਧ ਗਿਆ ਥਾ। ਹਾਂ,
ਜਿਨ੍ਹਾਂ ਨੇ ਪਛੇਤੇ ਮਟਰ ਹੁਣ ਚੱਲਦੇ, ਉਹਨਾਂ 'ਚ ਵੀ ਤੇਲਾ ਪੈਣਾ ਸ਼ੁਰੂ ਹੋ ਗਿਆ ਸੀ।
ਹੂੰ
ਇਹ ਜਿਹੜਾ ਮੀਂਹ, ਇਹ ਬਹੁਤ ਲਾਹੇਵੰਦ ਮੀਂਹ ਹੈ ਜੀ। ਇਹ ਮੀਂਹ ਪਿਆ ਤੇ ਬਹੁਤ ਲੇਟ ਆ, ਪਰ ਇਹ ਲਾਹੇਵੰਦ ਆ, ਟਾਈਮ ਨਾਲ ਪੈ ਗਿਆ, ਚਲੋ ਠੀਕ ਆ। ਵੈਸੇ ਠੰਡ, ਇਹ ਠੰਡ ਦੀ ਜ਼ਰੂਰਤ ਸੀ, ਮਤਲਬ ਅੱਧ ਮਾਰਚ ਤੱਕ ਠੰਡ ਜ਼ਰੂਰੀ ਚਾਹੀਦੀ ਹੈ ਫਸਲ ਨੂੰ, ਤਾਂ ਜਾ ਕੇ ਫਸਲ ਦਾ ਜਿਹੜਾ ਕਣਕ ਦਾ ਝਾੜ ਪੂਰਾ ਆਉਂਦਾ ਜੀ, ਹਰ ਇੱਕ ਫਸਲ ਦਾ ਝਾੜ।
ਅਜੇ ਠੰਡ ਜ਼ਰੂਰਤ ਸੀ, ਇਹ ਬੂੰਦਾਂ ਕਿਵੇਂ ਲੱਗੇਗੀ? ਕਿਉਂ
ਬਹੁਤ ਵਧੀਆ ਜੀ, ਘਿਓ ਵਾਂਗੂ ਲੱਗਣਗੀਆਂ, ਬਹੁਤ ਵਧੀਆ ਲੱਗਣਗੀਆਂ।
ਖਾ ਰੇ ਦਾ ਹੀ ਫਾਇਦਾ ਹੋ ਗਿਆ ਇਹਦੇ ਨਾਲ।
ਹਰ ਇੱਕ ਚੀਜ਼ ਦਾ ਫਾਇਦਾ। ਚਲੋ ਹੁਣ ਰੇਹ ਦਾ ਤੇ ਕੋਈ ਨਹੀਂ, ਕੋਈ ਕਣਕਾਂ ਜਿਹੜੀਆਂ ਹੁਣ ਸਾਰੀ ਨਿਸਰ ਚੁੱਕੀ ਆ, ਇਹ ਕੋਈ ਵੀ ਚਾਹੇ ਸਰੋਂ ਆ ਤੇ ਚਾਹੇ ਕਣਕ ਆ, ਤੇ ਲੇਕਿਨ ਇਹ ਫਾਇਦੇਮੰਦ ਬਹੁਤ ਆ। ਇਹ ਹੁਣ ਤੇਲਾ ਨਹੀਂ ਇਹਦੇ ਨਾਲ ਪਏਗਾ ਜੀ। ਮਤਲਬ ਚੀਜ਼
ਖੇਤੀਬਾੜੀ ਮਾਹਰ ਸਲਾਹ ਦੇ ਰਹੇ ਕਿਸਾਨਾਂ ਨੂੰ ਵੀ ਪਾਣੀ ਨਹੀਂ ਅਜੇ ਮੰਨ ਲਓ ਇਸ ਘੱਟ ਲਗਾਉਣਾ ਹੈ, ਦੋ ਦਿਨ ਮੰਨ ਲਓ ਵੇਟ ਕਰੋ।
ਨਹੀਂ, ਪਾਣੀ ਦੀ ਤੇ ਮੇਰੇ ਖਿਆਲ 'ਚ ਹੁਣ ਲੋੜ ਵੀ ਨਹੀਂ ਪਏਗੀ ਮੇਰੇ ਹਿਸਾਬ ਨਾਲ।
ਹੂੰ
ਕਣਕ ਅੱਧ ਠੀਕ ਲਾਸਟ ਮਾਰਚ ਵਿੱਚ ਆ ਜਾਂਦੀ ਹੁੰਦੀ ਹੈ, ਚੜੇ ਅਪ੍ਰੈਲ ਆ ਜਾਂਦੀ ਆ।
ਹੂੰ
ਵੈਸੇ ਪਾਣੀ ਇੱਕ ਜਿਹੜੀਆਂ ਪੱਕੀਆਂ ਪੈਲੀਆਂ ਉਹਨਾਂ ਨੂੰ ਨਹੀਂ ਲੱਗੇਗਾ, ਜਿਹੜੀ ਥੋੜਾ ਜਿਹਾ ਰੇਤਲੀ ਪੈਲੀ ਆ ਉਹਨੂੰ ਜਿਹੜਾ ਪਾਣੀ ਲੱਗ ਸਕਦਾ ਇੱਕ ਅੱਧਾ ਜਿਹੜਾ ਆ ਜਾਂਦਾ, ਪਰ ਇਹ ਬਹੁਤ ਲਾਹੇਵੰਦ ਹੈ ਜੀ, ਬਰਸਾਤ ਲਾਹੇਵੰਦ ਹੈ ਜੀ।
ਹੂੰ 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 ਵੀ ਬਰਸਾਤ ਲਾਹੇਵੰਦ ਹੈ। ਇਹ ਤੁਸੀਂ ਦੇਖੋ।
ਅਮਰ ਸਿੰਘ ਜੀ, ਬਸਤੀ ਗੋਬਿੰਦ ਨਗਰ ਜੀ।
ਪਿੰਡ ਗੋਲੀ।
ਇਹਦਾ ਬਹੁਤ ਜ਼ਿਆਦਾ ਫਾਇਦਾ ਜੀ।
ਹੂੰ
ਇੱਕ ਤਾਂ ਸ- ਜਿਹੜੀ ਸਰ੍ਹੋਂ ਦੀ ਸੁੰਡੀ ਉਹ ਮਰ ਜਾਏਗੀ, ਇੱਕ ਤੇਲੇ ਤੋਂ ਬਚਾਏ, ਇੱਕ ਝਾੜ ਦਾ ਫਰਕ ਪਾਏਗੀ।
ਹੂੰ ਹੂੰ ਹੂੰ
ਜੇ ਗਰਮੀ ਜਲਦੀ ਆ ਜਾਂਦੀ ਤਾਂ ਕਣਕ ਦਾ ਨੁਕਸਾਨ ਹੈ ਜੀ।
ਹੂੰ ਕੁਛ
ਹਾਂ ਜੀ ਹਾਂ, ਬਹੁਤ ਵਧੀਆ, ਹਾਂ ਫਰਕ ਪਏਗਾ ਜੀ।
ਹੂੰ
ਠੰਡੇ ਮੌਸਮ ਨਾਲ ਕਣਕ ਬਣਦੀ ਹੈ ਜੀ।
ਹੂੰ ਤੇ ਰੇਹ ਪਾਉਣ ਦੀ ਲੋੜ ਤਾਂ ਨਹੀਂ ਪੈਣੀ ਹੁਣ?
ਨਾ ਹੀ ਨਾ, ਹੁਣ ਤੇ ਕਿਸੇ ਚੀਜ਼ ਦੀ ਲੋੜ ਨਹੀਂ।
ਜਿਹੜੀ ਹਲਕੀ ਬੂੰਦਾਬਾਂਦੀ ਹੋ ਰਹੀ, ਇਹਦਾ ਫਾਇਦਾ ਹੋਏਗਾ ਕਣਕ ਨੂੰ, ਕਾਫੀ ਫਾਇਦਾ ਹੋਏਗਾ, ਕਿਉਂਕਿ ਜਿਵੇਂ ਗਰਮੀ ਆ ਗਈ ਸੀ ਬਹੁਤ ਜ਼ਿਆਦਾ ਤੇ ਉਹਦੇ ਹੁਣ ਥੋੜੀ ਠੰਡ ਪਏਗੀ, ਦਾਣਾ ਅੱਛਾ ਰਹੇਗਾ, ਨਹੀਂ ਤਾਂ ਦਾਣਾ ਮਾਜੂ ਹੋਇਆ, ਦਾਣਾ ਪਤਲਾ ਹੋ ਜਾਂਦਾ ਜੀ। ਮਟਰ ਦੀ ਫਸਲ ਖਰਾਬ ਹੋ ਰਹੀ ਸੀ, ਮਟਰ ਦੀ ਫਲੀ ਚਿੱਟੀ ਹੋਣ ਲੱਗ ਗਈ ਸੀ ਗਰਮੀ ਕਾਰਨ। ਥੋੜੀ ਠੰਡ ਨਾਲ ਮਟਰ ਥੋੜਾ ਲੰਬਾ ਸਮਾਂ, ਦੋ ਚਾਰ ਦਿਨ, ਛੇ ਦਿਨ ਜਿਵੇਂ ਲੰਬਾ ਚੱਲ ਜਾਂਦਾ, ਜੇ ਲੇਬਰ ਨਾ ਮਿਲਣ ਦੀ ਸਮੱਸਿਆ ਜਿਵੇਂ ਹੁੰਦੀ ਹੈ, ਉਹਦੇ ਕਰਕੇ ਥੋੜਾ ਕਿਸਾਨ ਨੂੰ ਫਾਇਦਾ ਰਹੇਗਾ ਜੇ ਹਲਕੀ ਬੂੰਦਾਬਾਂਦੀ ਰਹੇਗੀ ਤਾਂ। ਪਰ ਜੇ ਮੰਨ ਲਓ ਥੋੜਾ ਓਵਰ ਮੀਂਹ ਪਏਗਾ, ਫਿਰ ਦਿੱਕਤ ਆ ਸਕਦੀ ਕਿਸਾਨ ਨੂੰ। ਬਸ ਇਹ ਇਹ- ਇਸ ਟਾਈਮ
ਇਸ ਕੁੱਲ ਮਿਲਾ ਕੁੱਲ ਮਿਲਾ ਕੇ ਬਰਸਾਤ ਇਸ ਟਾਈਮ
ਇਸ ਟਾਈਮ ਬਰਸਾਤ ਬਿਲਕੁਲ ਠੀਕ, ਨਾਰਮਲ ਬਰਸਾਤ ਹੋਈ ਹੈ, ਬਿਲਕੁਲ ਸਹੀ ਹੈ, ਫਸਲਾਂ ਲਈ ਬਹੁਤ ਵਧੀਆ, ਮੌਸਮ ਠੰਡਾ ਹੋਇਆ ਤੇ ਫਸਲਾਂ ਫਾਇਦਾ ਰਹੇਗਾ।
ਠੀਕ ਹੈ।
ਹਾਂਜੀ, ਕਣੀਆਂ ਮੀ- ਇਹ ਇਸ ਟਾਈਮ ਤੇ ਬਹੁਤ ਜ਼ਿਆਦਾ ਲਾਹੇਵੰਦ ਨੇ ਕਣਕ ਵਾਸਤੇ ਜੀ। ਪਹਿਲਾਂ ਗਰਮੀ ਕਰਨ ਗਰਮੀ ਥੋੜੀ ਜ਼ਿਆਦਾ ਹੋਣ ਕਰਕੇ ਟੈਂਪਰੇਚਰ ਵੱਧ ਗਿਆ ਸੀ ਤੇ ਤੇਲਾ ਲੱਗ ਗਿਆ ਸੀ ਕੁਛ, ਤੇ ਕੁਛ ਦਾਣਾ ਏਸੀ ਬਰੀਕ ਹੋਣ ਦੀ ਸਮੱਸਿਆ ਆ ਸਕਦੀ ਸੀ ਜੀ।
ਕੋਈ ਤੇਲਾ ਲੱਗਿਆ ਸੀ? ਹੂੰ
ਤੇ ਹੁਣ ਜਿਵੇਂ ਮੀਂਹ ਪਿਆ, ਠੰਡ ਥੋੜੀ ਵਧੀ ਹੈ, ਬੂੰਦਾਬਾਂਦੀ ਹੋਈ ਹੈ ਤੇ ਇਹ ਘਿਓ ਵਾਂਗੂ ਲੱਗੇ ਜੀ ਕਣਕ ਨੂੰ ਬਿਲਕੁਲ ਜੀ, ਦਾਣਾ ਮੋਟਾ ਹੋਏਗਾ ਜੀ।
ਇਹ ਕਿਵੇਂ ਘਿਓ ਵਾਂਗੂ ਲੱਗੇ? ਹੂੰ
ਬਾਕੀ ਮਟਰ ਦੀ ਫਸਲ ਹੈ ਜਾਂ ਸਰੋਂ ਦੀ ਫਸਲ ਹੈ, ਉਹਨੂੰ ਵੀ ਇਹ ਲਾਹੇਵੰਦ ਹੋਏਗਾ। ਪਰ ਜੇ ਮੰਨ ਲਓ ਕਿ ਜ਼ਿਆਦਾ ਮੀਂਹ ਪੈਂਦਾ, ਜੇ ਹਵਾ ਤੇਜ਼ ਚੱਲਦੀ ਹੈ।
ਕਿਸਾਨ ਖੇਤੀਬਾੜੀ ਮਾਹਰ ਕਹਿ ਰਹੇ ਹੈ ਵੀ ਜਿਹੜਾ ਮੰਨ ਲਓ ਅਜੇ ਪਾਣੀ ਕੀ ਦੋ ਤਿੰਨ ਦਿਨ ਜ਼ਰੂਰਤ ਨਹੀਂ ਹੈ, ਪਾਣੀ ਨਾ ਲਾਣ ਕਿਸਾਨ।
ਹਾਂਜੀ, ਪਾਣੀ ਦੀ ਅਜੇ ਹੁਣ ਜਿੰਨਾ ਕੁ ਮੀਂਹ ਪੈ ਗਿਆ, ਇਸ ਹਿਸਾਬ ਨਾਲ ਦਸ ਪੰਦਰਾਂ ਦਿਨ ਕੱਢ ਸਕਦੇ ਹੁਣ ਜੀ, ਪਾਣੀ ਦੀ ਕੋਈ ਲੋੜ ਨਹੀਂ ਪੈਣੀ ਦਸ ਦਿਨ।
ਹੂੰ
ਤੇ ਬਾਕੀ ਇਹ ਕਿ ਜੇ ਹਵਾ ਥੋੜੀ ਨਾ ਰੱਬ ਚਲਾਏ ਤੇ ਫਿਰ ਜ਼ਿਆਦਾ ਹੋਰ ਫਾਇਦੇਮੰਦ ਹੋਏਗੀ।
ਠੀਕ ਹੈ।
ਜੇ ਹਵਾ ਚੱਲ ਗਈ ਫਿਰ ਕਣਕ ਡਿੱਗ ਸਕਦੀ ਹੈ ਜੀ ਫਿਰ ਫਿਰ ਹਾਂਜੀ, ਬਾਕੀ ਠੰਡ ਦਾ ਮੌਸਮ ਵਧੀਆ, ਠੰਡ ਵਧੇਗੀ, ਦਸ ਦਿਨ ਠੰਡ ਹੋਰ ਚੱਲ ਗਈ ਤੇ ਦਾਣਾ ਵਧੀਆ, ਝਾੜ ਵਧੀਆ ਰਹੇਗਾ ਕਣਕ ਦਾ ਜੀ।
ਗਰਮੀ। ਹੂੰ ਠੀਕ ਹੈ, ਝਾੜ ਵਧੀਆ ਰਹੇਗਾ।
ਹਾਂਜੀ।
ਬਾਰਿਸ਼ ਸੀਗੀ ਤੇ ਅੱਜ ਵੀ ਪੂਰਾ ਡੇ ਜਿਹੜਾ ਹੈਗਾ, ਐਜ਼ ਪਰ ਵੈਦਰ ਫੋਰਕਾਸਟਿੰਗ, ਅੱਜ ਵੀ ਪੂਰਾ ਦਿਨ ਲਗਭਗ ਬਾਰਿਸ਼ ਰਹਿਣੀ ਹੈ। ਤੇ ਜਿਹੜੀ ਬਾਰਿਸ਼ ਹੈ ਕਣਕ ਦੀ ਫਸਲ ਲਈ ਬਹੁਤ ਹੀ ਲਾਹੇਵੰਦ ਹੈ ਜੀ। ਇਹਦੇ ਨਾਲ ਜਿਹੜੀ ਇੱਕ ਤਾਂ ਤੇਲੇ ਦੀ ਪ੍ਰੋਬਲਮ ਅੱਜ ਕੱਲ੍ਹ ਆਉਂਦੀ ਹੁੰਦੀ ਸੀਗੀ, ਉਹ ਇਹਦੇ ਨਾਲ ਬਿਲਕੁਲ ਝੜ ਜਾਣੀ ਹੈ। ਉਸ ਤੋਂ ਇਲਾਵਾ ਜਿਹੜੀ ਯੈਲੋ ਰਸਟ, ਜਿਹਨੂੰ ਆਪਾਂ ਪੀਲੀ ਕੁੰਗੀ ਕਹਿੰਦੇ ਸੀਗੀ, ਉਹ ਵੀ ਇਹਦੇ ਨਾਲ ਕੰਟਰੋਲ ਹੋ ਜਾਂਦੀ ਹੈ, ਕਿਉਂਕਿ ਜਿਹੜੇ ਉਹਦੇ ਸਪੋਰਸ ਹੁੰਦੇ ਨੇ, ਜਿਹੜੇ ਉਹਦੇ ਸਪਰਮਸ ਹੁੰਦੇ ਨੇ, ਉਹ ਵੀ ਇਸ ਬਾਰਿਸ਼ ਦੇ ਨਾਲ ਝੜ ਜਾਂਦੇ ਨੇ। ਤੇ ਇਸ ਤੋਂ ਇਲਾਵਾ ਜਿਹੜੀ ਬਾਰਿਸ਼ ਹੈ ਇਹ ਬਤੌਰ ਇਕੱਲੀ ਇਰੀਗੇਸ਼ਨ ਨਹੀਂ, ਇਹਦੇ ਨਾਲ ਨਾਲ ਇੱਕ ਫਰਟੀਲਾਈਜ਼ਰ ਦੀ ਵੀ ਫੋਲੀਅਰ ਸਪਲੇ ਸਪਰੇਅ ਮੰਨੀ ਜਾਂਦੀ ਹੈ ਤੇ ਇਹਦੇ ਨਾਲ ਜਿਹੜਾ ਹੈਗਾ ਕਣਕ ਦੇ ਝਾੜ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਣਾ ਹੈ ਜੀ। ਆ ਜਿਹੜੀ ਦੇਖੋ ਫਸਲ ਜਿਹੜੀ ਵੀ ਹੈਗੀ ਹੈ ਜੀ, ਉਹਦੇ ਲਈ ਪਾਣੀ ਤੇ ਫਰਟੀਲਾਈਜ਼ਰ, ਨਿਊਟ੍ਰੀਸ਼ਨ ਜਿਹੜੀ ਬਹੁਤ ਜ਼ਰੂਰੀ ਹੈ। ਆ ਜਿਹੜੀ ਫ ਜਿਹੜਾ ਬਾਏ ਏਅਰ ਦੇ ਰਾਹੀਂ ਜਿਹੜੀ ਪਾਣੀ ਦੀ ਬਰਸਾਤ ਹੁੰਦੀ ਹੈ, ਇਹਦੇ ਨਾਲ ਨਾਲ ਨਿਊਟਰੀਐਂਟਸ ਜਿਹੜੇ ਹਵਾ 'ਚ ਹੁੰਦੇ ਨੇ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਫਸਲ ਦੇ ਵਿੱਚ ਆ ਕੇ ਪ੍ਰੋਪਰਲੀ ਯੂਟਿਲਾਈਜ਼ ਹੁੰਦੇ ਆ, ਜਿਹਦੇ ਨਾਲ ਕਣਕ ਦਾ ਜਿਹੜਾ ਝਾੜ ਹੈ, ਉਹਦੀ ਬਣਤਰ ਹੈ, ਬਹੁਤ ਹੀ ਜ਼ਿਆਦਾ ਵਧੀਆ ਹੋ ਜਾਂਦੀ ਹੈ। ਇਹ ਬਹੁਤ ਹੀ ਲਾਹੇਵੰਦ ਬਰਸਾਤ ਹੈ ਜੀ। ਪਰ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਹੁਣ ਜਿਹੜਾ ਹੈਗਾ ਕੱਲ੍ਹ ਤੋਂ ਬਾਅਦ ਜਿਹੜਾ ਮੌਸਮ ਵੈਦਰ ਫੋਰਕਾਸਟਿੰਗ ਦੇ ਅਨੁਸਾਰ ਬਿਲਕੁਲ ਸਾਫ਼ ਹੈ ਤੇ ਬਿਨਾਂ ਮਾਹਿਰਾਂ ਦੀ ਸਲਾਹ ਤੋਂ ਪਾਣੀ ਨਾ ਦਿੱਤਾ ਜਾਵੇ, ਕਿਉਂਕਿ ਹੁਣ ਜਿਹੜੀ ਫਸਲ ਹੈ ਲਗਭਗ ਤਿਆਰ ਹੋ ਚੁੱਕੀ ਹੈ ਜੀ। ਬਟ ਇਹਦੇ ਨਾਲ ਇਹਨਾਂ ਕਿ ਵੀ ਜਿਹੜੀ ਲੇਟ ਸੋਇੰਗ ਵੈਰਾਈਟੀਜ਼ ਨੇ, ਜਿਹੜੀ ਦਸੰਬਰ 'ਚ ਬੀਜੀ ਗਈਆਂ ਨੇ ਕਣਕਾਂ, ਉਹਨਾਂ ਨੂੰ ਜਿਹੜੀ ਇਸ ਟਾਈਮ ਪੋਲੀਨੇਸ਼ਨ ਸਟੇਜ ਤੇ ਹੈ, ਉਹਨਾਂ ਨੂੰ ਮਾੜਾ ਮੋਟਾ ਨੁਕਸਾਨ ਹੋ ਸਕਦਾ। ਬਟ ਜਿਹੜਾ ਜੇ ਆਪਾਂ ਸਮਾਣੇ ਬਲੋਕ ਦੀ ਗੱਲ ਕਰੀਏ, ਡਿਸਟ੍ਰਿਕਟ ਪਟਿਆਲੇ ਦੀ ਗੱਲ ਕਰੀਏ, ਤਾਂ ਇੱਥੇ ਇਸ ਬਾਰਿਸ਼ ਦਾ ਬਹੁਤ ਹੀ ਜ਼ਿਆਦਾ ਲਾਹਾ ਹੋਣ ਵਾਲਾ ਹੈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.